ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਪ੍ਰੋਜੈਕਟ ਅਧੀਨ ਸੰਬੰਧਿਤ ਜ਼ਮੀਨ ਮਾਲਕਾਂ ਦੀ ਸਹਿਮਤੀ ਨਾਲ ਲਗਭਗ ਦੋ ਪੁਆਇੰਟ ਪੰਜ ਕਿਲੋਮੀਟਰ ਜ਼ਮੀਨ ਦਾ ਪ੍ਰਾਪਤ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਦਿੱਤਾ ਗਿਆ। ਡਿਪਟੀ ਕਮਿਸ਼ਨਰ ਤਰਨਤਾਰਨ। ਪਿੰਡ ਫਤਿਹਾਬਾਦ ਵਿਖੇ ਇੱਕ ਪੁਆਇੰਟ ਤਿੰਨ ਕਿਲੋਮੀਟਰ ਤੇ ਪਿੰਡ ਖਵਾਸਪੁਰ ਵਿਖੇ ਇੱਕ ਕਿਲੋਮੀਟਰ ਜ਼ਮੀਨ ਦਾ ਕਬਜ਼ਾ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਦੇ ਕੀਤਾ ਸਪੁਰਦ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਮੀਨ ਮਾਲਕਾਂ ਨੂੰ ਪਹਿਲਾਂ ਹੀ ਵਿਸ਼ਵਾਸ ਵਿੱਚ ਲੈ ਕੇ ਕੀਤੀ ਗਈ ਜ਼ਮੀਨ ਐਕਵਾਇਰ ਕਰਨ ਦੀ ਪ੍ਰਕਿਰਿਆ। ਸੰਬੰਧਿਤ ਜ਼ਮੀਨ ਦੇ ਮਾਲਕ ਕੀਤਾ ਗਿਆ ਪੂਰਨ ਸਹਿਯੋਗ। ਡਿਪਟੀ ਕਮਿਸ਼ਨਰ ਤਰਨਤਾਰਨ ਸ਼੍ਰੀ ਆਈ ਏ ਐਸ ਨੇ ਜਾਣਕਾਰੀ ਦਿੰਦੇ ਦੱਸਿਆ, ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਵੱਲੋਂ ਦਿੱਲੀ ਅੰਮ੍ਰਿਤਸਰ ਕੱਟੜਾ ਨੈਸ਼ਨਲ ਹਾਈਵੇ ਪ੍ਰੋਜੈਕਟ ਅਧੀਨ ਪਿੰਡ ਫਤਿਹਾਬਾਦ ਤੇ ਖਵਾਸਪੁਰ ਦੀ ਲਗਭਗ ਪੁਆਇੰਟ ਪੰਜ ਕਿਲੋਮੀਟਰ ਜ਼ਮੀਨ ਨਾਲ ਸੰਬੰਧਿਤ ਜ਼ਮੀਨ ਮਾਲਕਾਂ ਦੀ ਸਹਿਮਤੀ ਨਾਲ ਕਬਜ਼ਾ ਪ੍ਰਾਪਤ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਦਿੱਤਾ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਰ ਬੇਅੰਤ ਸਿੰਘ, ਅੰਗਰੇਜ਼ ਸਿੰਘ। ਅਸੀਂ ਐਨ ਐਚ ਵਨ ਉਹ ਜ਼ਮੀਨ ਦੇ ਪੈਸੇ ਲੈ ਚੁੱਕੇ ਹਾਂ ਔਰ ਅੱਜ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਕਿ ਉਹ ਇਹ ਪ੍ਰੋਜੈਕਟ ਸ਼ੁਰੂ ਕਰ ਰਹੇ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਵੇ ਔਰ ਸਾਡੇ ਨਾਲ ਬਹੁਤ ਅਸੀਂ ਗਵਰਨਮੈਂਟ ਦੇ ਬਹੁਤ ਲੋਕਲ ਗਵਰਨਮੈਂਟ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਉਹਨਾਂ ਨੇ ਬੜਾ ਕੋਆਪਰੇਟ ਕਰਕੇ ਸਾਡੀ ਮਰਜ਼ੀ ਪੁੱਛ ਕੇ ਸਾਡੀ ਅ, ਅ, ਅਸੀਂ ਉਹਨਾਂ ਨੂੰ ਜਿਹੜੀ ਪੈਲੀ ਦਾ ਕਬਜ਼ਾ ਦੇ ਰਹੇ ਹਾਂ।
ਤੇ ਸਰ ਜੀ, ਕੋਈ ਪ੍ਰਸ਼ਾਸਨ ਵੱਲੋਂ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ?
ਨਹੀਂ ਨਹੀਂ ਜੀ, ਪ੍ਰਸ਼ਾਸਨ ਬਹੁਤ ਅੱਛਾ ਹੈ, ਬੜਾ ਕੋਆਪਰੇਟਿਵ ਹੈ। ਇਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਵੀ, ਹੁਣ ਨੇ ਵੀ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਸਾਨੂੰ ਪੁੱਛ ਕੇ ਪੈਲੀ ਵਾਹੀ ਹੈ। ਹਾਲਾਂਕਿ ਜ਼ਮੀਨ ਜਿਹੜੀ ਆ ਉਹ ਇੰਤਕਾਲ ਹੋ ਚੁੱਕਾ ਹੈ, ਐਨ ਐਚ ਵਨ ਦੀ ਮਲਕੀਅਤ ਹੈ, ਅਸੀਂ ਉਹਦੇ ਪੈਸੇ ਲੈ ਚੁੱਕੇ ਹਾਂ, ਪਰ ਫਿਰ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ। ਔਰ ਇਹ ਬਾਕੀ ਜੱਟਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨਾਲ ਤਲਖੀ ਨਾ ਵਰਤਣ, ਸਾਡੇ ਬੰਦੇ ਨੇ ਇਹ, ਔਰ ਕਾਨੂੰਨ ਮੁਤਾਬਕ ਹੀ ਚੱਲਣ।
ਇਹਦੇ ਨਾਲ ਕੋਈ ਇਲਾਕੇ ਦਾ ਵਿਕਾਸ ਵਧੇਗਾ?
ਵਿਕਾਸ ਇਹਦੇ ਨਾਲ ਬਿਲਕੁਲ ਹੋਏਗਾ ਜੀ। ਇੱਥੇ ਹੋਟਲ ਬਣਨਾ ਹੈ, ਝੀਲ ਬਣਨੀ ਹੈ, ਟੂਰਿਸਟ ਸਪੌਟ ਬਣੇਗਾ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਲੋਕੀ ਦਰਸ਼ਨ ਕਰਨ ਆਉਣਗੇ, ਲੋਕਾਂ ਨੂੰ ਨੌਕਰੀ ਮਿਲੇਗੀ, ਇੱਕ ਨੇਰੋ ਇੱਕ ਫੈਕਟਰੀ ਹੈ ਤੇ ਹੋਰ ਬਣਨਗੀਆਂ ਤੇ ਇਲਾਕੇ ਦਾ ਵਿਕਾਸ ਤਾਂ ਜਿੱਥੋਂ ਹਾਈਵੇ ਨਿਕਲੇ ਹੁੰਦਾ ਹੀ ਹੈ ਜੀ।
Thank you ਜੀ। ਕਿਸ ਵਿਸ਼ੇ ਤੇ ਕਾਰਵਾਈ ਹੋ ਰਹੀ ਆ?
ਅ, ਅੱਜ ਦਿੱਲੀ ਅਮ੍ਰਿਤਸਰ ਕੱਟੜਾ ਐਕਸਪ੍ਰੈਸ ਵੇ ਦਾ ਸਪਰ ਟੂ, ਜਿਹੜਾ ਆਪਣੇ ਖਡੂਰ ਸਾਹਿਬ ਸਬ ਡਿਵੀਜ਼ਨ ਦੇ ਉੱਨੀ ਪਿੰਡਾਂ ਵਿੱਚੋਂ ਨਿਕਲ ਰਿਹਾ, ਉਹਨਾਂ ਦੀ ਐਕੁਜੀਸ਼ਨ ਦੀ ਕਾਰਵਾਈ ਚੱਲ ਰਹੀ ਹੈ, ਪੋਜੈਸ਼ਨ ਡਰਾਈਵ। ਤੇ ਫਿਲਹਾਲ ਅਸੀਂ ਪੋਜੈਸ਼ਨ ਡਰਾਈਵ ਦੇ ਵਿੱਚ ਪਿੰਡ ਫਤਿਹਾਬਾਦ ਵਿੱਚ ਆ। ਇੱਥੇ ਅਸੀਂ ਜਿੰਨੇ ਵੀ ਲੈਂਡ ਓਨਰਸ ਨੇ, ਇਹਨਾਂ ਨੂੰ ਕੌਨਫੀਡੈਂਸ ਵਿੱਚ ਲਿਆ ਅ, ਤਕਰੀਬਨ ਦੋ ਤਿੰਨ ਦਿਨ ਪਹਿਲਾਂ ਕਿ we we would be requiring your cooperation, and they were very glad in giving us the cooperation, and today they have handed us, ਇਹਨਾਂ ਨੇ ਸਾਨੂੰ ਕਬਜ਼ਾ ਦੇ ਦਿੱਤਾ ਆਪਣੀ ਜ਼ਮੀਨ ਦਾ। ਤੇ they have been, ਮਤਲਬ ਇਹਨਾਂ ਨੇ ਸਾਡੇ ਨਾਲ ਹਰ ਸੰਭਵ ਜਿਹੜਾ ਹੈਗਾ ਸਹਿਯੋਗ ਕੀਤਾ, ਮੈਂ ਇਹ ਕਹੂੰਗਾ।
ਤੇ ਅ, ਸਭ ਤੋਂ ਅੱਛੀ ਗੱਲ ਇਹਨਾਂ ਨੇ ਰਿਅਲਾਈਜ਼ ਕੀਤਾ ਕਿ ਇੰਤਕਾਲ ਐਨ ਐਚ ਏ ਆਈ ਦੇ ਨਾਮ ਹੋ ਚੁੱਕਿਆ ਹੈ, ਅਸੀਂ ਮੁਆਵਜ਼ਾ ਆਪਣਾ ਚੁੱਕ ਲਿਆ ਹੈ, ਹੁਣ ਕਬਜ਼ਾ ਨਾ ਦੇਣ ਦਾ ਕੋਈ ਕਾਰਨ ਨਹੀਂ ਹੈ। ਤਾਂ ਮਤਲਬ ਐਦਾਂ ਦੇ ਵੀ ਸਿਟੀਜ਼ਨਸ ਹੈਗੇ ਨੇ। ਮੇਰੀ ਬਾਕੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮਤਲਬ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਤੁਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰੋ। ਇਸ ਪ੍ਰੋਜੈਕਟ ਦੇ ਨਾਲ ਬਹੁਤ ਜ਼ਿਆਦਾ ਇਕਨੋਮਿਕ ਡਿਵੈਲਪਮੈਂਟ ਜਿਹੜੀ ਆ, ਉਹ ਤਰਨ ਤਾਰਨ ਜ਼ਿਲ੍ਹੇ 'ਚ ਆਏਗੀ।
ਤੇ ਸਰ, ਕਿੰਨੇ ਪਰਸੈਂਟ ਜਿਹੜੇ ਆ ਉਹ ਮੁਆਵਜ਼ਾ ਮਿਲ ਚੁੱਕਾ ਹੈ ਤੇ ਕਿੰਨੇ ਪਰਸੈਂਟ ਜਿਹੜਾ ਬਾਕੀ ਹੈ ਜੀ?
ਅ, ਹਲੇ ਫਿਲਹਾਲ ਅਸੀਂ ਸੱਠ ਪਰਸੈਂਟ ਜਿਹੜਾ ਹੈਗਾ ਡਿਸਬਰਸ ਕਰ ਚੁੱਕੇ ਹਾਂ ਆਪਣਾ ਅਮਾਉਂਟ। ਬਾਕੀ ਜਿਹੜੇ ਅ, ਚਾਲੀ ਪਰਸੈਂਟ ਹੈਗੇ ਆ ਰਿਮੇਨਿੰਗ, ਉਹਨਾਂ 'ਚੋਂ ਬਹੁਤ ਸਾਰੇ ਕੇਸਿਸ ਆਰਬਿਟ੍ਰੇਸ਼ਨ ਲਈ ਗਏ ਹੋਏ ਨੇ ਅ, ਆਪਣੇ ਮਾਣਯੋਗ ਡਿਵੀਜ਼ਨਲ ਕਮਿਸ਼ਨਰ ਜੀ ਦੇ ਕੋਲ, ਤੇ ਜਿੱਦਾਂ ਹੀ ਉਹ ਐਨਹਾਂਸਮੈਂਟ ਦੇ ਉੱਤੇ ਡਿਸੀਜਨ ਆਉਂਦਾ ਹੈ ਤੇ ਐਨ ਐਚ ਏ ਆਈ ਦਾ ਉਹਦੇ ਉੱਤੇ ਰੁਖ ਦਾ ਸਾਨੂੰ ਕੰਕਰੀਟਲੀ ਪਤਾ ਲੱਗਦਾ ਹੈ, ਅਸੀਂ ਉਹ ਵੀ ਡਿਸਬਰਸਮੈਂਟ ਕਰ ਦਾਂਗੇ।
ਠੀਕ ਹੈ ਸਰ, thank you.